ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਆਪਾਂ ਆਪਣਾ ਫੋਨ ਨੰਬਰ ਬੋਲਾਂਗੇ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ ਆਪਣਾ ਫੋਨ ਨੰਬਰ ਆ। ਜਿਸ ਭੈਣ ਵੀਰ ਨੇ ਆਪਣਾ ਗੱਲ ਕਰਨੀ ਹੈ, ਕਰ ਸਕਦਾ ਹੈ। ਤੇ ਪੰਮੀ ਭੈਣ ਜੀ ਮਲੇਸ਼ੀਆ ਤੋਂ, ਤੇ ਬਲਵਿੰਦਰ ਸਿੰਘ ਜੀ ਯੂ ਐਸ ਏ ਤੋਂ, ਆ ਮੋਨਾ ਜੀ ਆ ਯੂ ਐਸ ਏ ਤੋਂ, ਇਹਨੂੰ ਤਾਂ ਹਰ ਕੋਈ ਜਾਣਦਾ ਹੀ ਆ ਤੇ ਪਹਿਚਾਣਦਾ ਹੀ ਆ। ਤੇ ਹਵੀਰ ਚੌਧਰੀ ਲੰਡਨ ਤੋਂ, ਅਮਨਦੀਪ ਕੌਰ ਯੂ ਐਸ ਏ ਤੋਂ, ਲਖਵੀਰ ਸਿੰਘ ਕੈਨੇਡਾ ਵਾਲੇ, ਰਵੀ ਸਿੰਘ ਯੂ ਐਸ ਏ ਤੋਂ ਲਹਾਰਾ, ਤੇ ਗੁਰਸੀਰਤ ਕੌਰ ਤੇ ਕੌਸਵੀਰ ਸਿੰਘ ਤੇ ਸੁਭਦੀਪ ਸਿੰਘ ਗਿੱਲ ਤੇ ਗੁਰਮੀਤ ਕੌਰ ਪਿੰਡ ਬਲੀਨਾ, ਤੇ ਸੁਮਨ ਗੁਪਤਾ ਪੰਜਾਬ ਤੋਂ, ਹਰਮੇਲ ਸਿੰਘ ਬੰਤ ਸਿੰਘ ਹੰਡਾਇਆ ਪਿੰਡ, ਚਮਕੌਰ ਸਿੰਘ ਬਰੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਮਿੰਦਰ ਕੌਰ, ਕਰਮ ਸਿੰਘ ਵੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਹਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਲੁਧਿਆਣਾ, ਕਪੂਰਥਲਾ ਪਿੰਡ ਭੁਲੱਖ, ਬਾਬਾ ਕਵਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰਾ ਸਾਹਿਬ ਵਾਲਾ ਭੱਟੀ, ਕਰਮ ਸਿੰਘ ਵੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ ਗੰਗਾ ਨਗਰ, ਪਿਆਰ ਕੌਰ ਸਰਪੰਚਣੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਕਵਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ, ਸੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਸਾਵੜਾ, ਸੀਮਾ ਜੀ ਪਿੰਡ ਜਲੰਧਰ ਕੋਟਕਪੂਰਾ, ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਪਿੰਡ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਦਰਸ ਕਨੌਲੀ, ਕਿਰਨਾ ਕੌਰ ਕੇਵਲ ਤੋਂ, ਬਲਵਿੰਦਰ ਸਿੰਘ ਟੋਡੀ ਪਿੰਡ ਭੁੱਲਰ, ਜਗਰਾਜ ਸਿੰਘ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਡਵੀਤਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਵੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ ਰਾਏ ਜੱਟ ਤੇ ਪਾਲ ਸਿੰਘ ਪਟਿਆਲਾ, ਦੀਪ ਰੋਡ ਕਰੀਆ ਵਰਕਸ਼ਾਪ ਵੀ ਇਹਨਾਂ ਦੀ, ਬਹੁਤ ਬਹੁਤ ਧੰਨਵਾਦ ਜੀ। ਚਮਕੌਰ ਸਿੰਘ ਬਰੂਦੀ ਅਹਿਮਦਗੜ੍ਹ, ਪਾਲ ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਰਣਜੀਤ ਸੋਨੀ ਟੇਲਰ, ਮੁਹੰਮਦ ਸਿੰਘ ਆਗਰਾ, ਰਿੰਕਾ ਸਿੰਘ ਮਿਟਿਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਵਨ ਮਸੀਹਾ ਗੁਰਦਾਸਪੁਰ, ਗੁਰਤੇਜ ਸਿੰਘ, ਲਾਲ ਸਿੰਘ ਭੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਲੁਧਿਆਣਾ, ਨਾਹਰ ਸਿੰਘ ਪਿੰਡ ਮੋਹਨ ਲਾਲ ਨੋਢੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ ਦੇਬਾ ਜੰਡਿਆਲਾ ਗੁਰੂ, ਅਮਰਤ ਸਿੰਘ ਪਿੰਡ ਮਜੀਠਾ, ਸੁਰਿੰਦਰ ਸਿੰਘ ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਭੁੱਲਰ ਜ਼ਿਲ੍ਹਾ ਮੋਗਾ, ਵਨ ਟੂ ਸਿੰਘ ਮਨੁੱਖਤਾ ਲਾਈਵ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਜ, ਬਲਵੀਰ ਕੌਰ ਸੰਧੂ ਸਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ ਨੌ L L P M, ਅੰਸ਼ਪ੍ਰੀਤ ਸੇਖੋਂ, ਸ- ਸੰਦੀਪ ਸਿੰਘ ਮੋਹਰ ਸਿੰਘ ਵਾਲਾ, ਅਮਰਦੀਪ ਕੌਰ ਪਿੰਡ ਚੱਕਾਂ ਵਾਲਾ, ਪਰਮਜੀਤ ਗ੍ਰਾਂਥੀ ਪਿੰਡ ਗੁਰਾਇਆ ਤੇ ਸਰਬਜੀਤ ਸਿੰਘ ਪਿੰਡ ਬਲਟੋਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਮਾਊਆਣਾ, ਜਸਵੀਰ ਕੌਰ ਗੁਰਦਾਸਪੁਰ ਭੋਲੇ ਕੇ, ਮੋਨਾ ਜੀ ਬਟ- ਆਹ ਮੋਹਨ ਸਿੰਘ ਅ, ਬਰਨਾਲਾ, ਬੀ ਕੇ ਮਾਰ ਬਰਨਾਲਾ, ਅ- ਅਮਰਜੀਤ ਕੌਰ ਜੰਜਲ, ਪਰਮਜੀਤ ਕੌਰ ਗ੍ਰੰਥੀ ਗੁਰਾਇਆ, ਸਰਬਜੀਤ ਕੌਰ ਢਿੱਲੋਂ ਪਿੰਡ ਨਿਹਾਲ ਸਿੰਘ ਵਾਲਾ, ਬਲਦੇਵ ਸਿੰਘ ਪਿੰਡ ਤੂਤ ਪਿੰਡ, ਸਿਮਰਜੀਤ ਕੌਰ ਤਾਮਕੋਟ, ਅਮਨਦੀਪ ਕੌਰ U S A, Balwant Singh Dagru, Makhan Ram Tar Singh, Jai Kishan Santosh Rani Shekharwala, Kuldeep Singh Chubki, Harnek Singh Goga ਪਿੰਡ ਸਧਾਰਨਪੁਰ, ਹਰਚੇ ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ ਤੇ ਬੋਰਵਾਲਾ ਮਿਸਤਰੀ ਵੀ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਗੁਰਪ੍ਰੀਤ ਗੁਰੂਸਰ, ਭਰਪੂਰ ਸਿੰਘ ਧੂਰੀ, ਗੁਰਦੀਪ ਗੁਰਦੀਪ ਸਿੰਘ ਮੁੱਲਾਪੁਰ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜੌਰ, ਦਿਲਜਾਨ ਕੌਰ ਪੋਤਾ ਮੋਹਦੀਪ ਸਿੰਘ, ਜੀਵਨ ਜੋਤ ਗ- ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਗੁਰਮੀਤ ਸਿੰਘ ਪਿੰਡ ਸਿਵਿਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਹੜਾ ਨਿਵਾਸ, ਹਰਦੇਵ ਸਿੰਘ ਵੀਰ ਕਲਾਂ, ਬਲਬੀਰ ਸਿੰਘ ਸੋਧ ਪਿੰਡ ਦਾਨੇਵਾਲ, ਸਰਬਜੀਤ ਕੌਰ ਢਿੱਲੋਂ ਨਾਨ, ਗੁਰਮੀਤ ਕੌਰ ਪਿੰਡ ਕਣਕਵਾਲ ਭੰਗੂਆਣਾ ਤੇ ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ, ਬਾਬਾ ਨਿਰਮਲ ਸਿੰਘ ਜੀ ਇਕਬਾਲਪੁਰਾ ਲਹਿਰਾ ਗਾਗੇ ਤੋਂ ਬੇਬੇ ਭੰਗੂ। ਬੇਬੇ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਕਮੈਂਟ ਕਰਦੇ ਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਸਨ ਤਰਨ ਤਾਰਨ ਤੋਂ ਸਰਬਨ ਸਿੰਘ ਤਰਨ ਤਾਰਨ ਤੋਂ, ਗੁਰਸੇਵਕ ਸਿੰਘ ਗੋਟੇ ਕਾ, ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜਾਬ ਤੋਂ ਤੇ ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਏਸੀ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ, ਪੰਮੀ ਭੈਣ ਜੀ ਤੇ ਬੋਪਰ ਰਾਏ ਕਲਾਂ ਤੇ ਹਬੀਬ ਚੌਧਰੀ ਲੰਡਨ ਤੋਂ।
ਹੋਏ ਹੋਏਗਾ ਸਟਾਰਟਿੰਗ ਨਹੀਂ ਬੋਲਤੀ ਸੀ।
ਬਸ ਉਹ ਤਾਂ ਬੱਲੇ ਸੀ, ਚੱਲ।
ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਡੇ ਵੀਡੀਓ ਥੱਲੇ ਕਮੈਂਟ ਕਰੇ, ਉਹਨਾਂ ਦੇ ਨਾਂ ਹੈਗੇ ਨੇ ਹਰਵਿੰਦਰ ਕੌਰ, ਮਨਜੀਤ ਕੌਰ, ਅਮਰ ਸਿੰਘ, ਵੀਰ ਚੌਧਰੀ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ, ਬਲਜੀਤ ਕੌਰ ਫਿਰੋਜ਼ਪੁਰ ਤੇ ਨਨਕਾਰ ਸਿੰਘ ਜੇ ਐਸ ਸ਼ਾਰਟਸ, ਇੰਦਰਜੀਤ ਸਿੰਘ ਥਰਾਜ, ਜਸਵੀਰ ਕੌਰ, ਸੋਨਮ ਬਾਲਾ, ਮਨਜੀਤ ਕੌਰ, ਅ, ਰਣਬੀਰ ਸਿੰਘ ਤੇ ਅ, ਰੀਤਾ ਬਾਜਵਾ ਜੰਮੂ, ਹਮ, ਜਗਦੀਪ ਸਿੱਧੂ, ਤਲਵਿੰਦਰ ਕੌਰ, ਮਨਪ੍ਰੀਤ ਕੌਰ ਤੇ ਤਲਵਿੰਦਰ ਕੌਰ ਫੇਰ ਮਿੰਟ ਆ ਕੇ ਦੋ ਤਿੰਨ ਰਿਪੀਟ, ਕੁਤਾਨ ਸਾਹਿਬ, ਬਲਦੇਵ ਸਿੰਘ ਤੇ ਗੁਰਸੇਵਕ ਸਿੰਘ ਤੇ ਜੱਟ ਬੋਇਸ ਕਰਨ ਸਿੱਧੂ ਪਿੰਡ ਰਤਾ ਖਹਿਰਾ, ਪਰਮਜੀਤ ਕੌਰ ਤੇ ਜਸ ਜਸਵੀਰ ਕੌਰ, ਹਮ, ਫੇਰ ਫੇਰ ਆ ਗਏ ਦੋ ਚਾਰ ਰਿਪੀਟ ਕਮੈਂਟ, ਅਮਰਜੀਤ ਕੌਰ, ਜਸਕਰਨ ਸਿੰਘ ਤੇ ਸੰਦੀਪ ਭੁੱਲਾ ਗਿੱਲ, ਸੋਮਨਾਥ, ਸਰਬਨਦਾਸ ਮਹਿਤਾ, ਮੋਹਰਵਾਲਾ ਸਿੰਘ, ਜਗਰਾਜ ਸਿੰਘ, ਮੋਹਿਤ ਕੁਮਾਰ, ਬਲਵਿੰਦਰ ਸਿੰਘ ਮੰਡੇਰ ਤੇ ਮਹਿੰਦਰ ਕੌਰ ਤੇ ਜੋਤੀ ਤੇ ਬਲਬੀਰ ਕੌਰ, ਜਸਕਰਨ ਸਿੰਘ, ਅਮਰਜੀਤ ਕੌਰ, ਬਲਦੇਵ ਸਿੰਘ ਤੇ ਅਪਾਰ ਵਿਰਕ। ਇਹ ਇਹਨਾਂ ਭੈਣਾਂ ਭਰਾਵਾਂ ਨੇ ਸਾਡੇ ਵੀਡੀਓ ਤੇ ਕਮੈਂਟ ਕੀਤੇ ਸੀ।
ਇੱਕ ਸੋਨਾ ਤੁੰਗ ਵਾਲੀ ਤੇ ਲਾਭ ਸਿੰਘ ਦੰਦੀਵਾਲ। ਕਈ ਵਾਰੀ ਸਾਥੋਂ ਕੋਈ ਰਹਿ ਵੀ ਜਾਂਦਾ ਹੈ ਕਮੈਂਟ, ਤੁਹਾਨੂੰ ਪਤਾ ਹੀ ਆਪਾਂ ਖੇਮਾ ਦੇ ਜਾਚਕਾਂ, ਤੁਹਾਡਾ ਆਪਣਾ Charna ਬਾਈ ਜੀ। ਸਤਿ ਸ੍ਰੀ ਅਕਾਲ ਜੀ।